ਪੰਜਾਬ ਚੋਂ ਵੱਖ-ਵੱਖ ਧਿਰਾਂ ਦੇ ਆਏ ਆ, ਉਹਨਾਂ ਨੂੰ ਬੇਨਤੀ ਆ ਕਿ ਆਹ ਜਿਹੜਾ ਪੰਡਾਲ ਲੱਗਾ ਆ, ਮੈਟ ਵਿਛੇ ਆ, ਪਲੀਜ਼ ਉੱਥੇ ਬੈਠ ਜਾਓ ਤਾਂ ਕਿ ਆਪਣੀ ਜਿਹੜੀ ਆ ਗੈਦਰਿੰਗ ਜਿਹੜੀ ਆ ਉਹ ਪੂਰੀ ਦੇਖ ਸਕੇ। ਬਹੁਤ ਬਹੁਤ ਮਿਹਰਬਾਨੀ। ਇਸ ਕਰਕੇ ਜ਼ਰੂਰੀ ਆ ਵੀ ਆ ਪੰਡਾਲ 'ਚ ਬੈਠੋ ਤਾਂ ਕਿ ਆਪਣੀ ਗੈਦਰਿੰਗ ਲੈ ਕੇ ਸਕੇ। ਧੰਨਵਾਦ। ਮੇਰੀ ਕਵਿਤਾ ਦਾ ਨਾਂ ਹੈ ਜਾਗੋ ਨਾਨਕ ਦੇ ਵਾਰਸੋ। ਕੁਦਰਤ ਦੀ ਸਾਂਝੀ ਦਾਤ ਦੇ ਬਣ ਕੇ ਵਪਾਰੀ ਆ ਗਏ, ਜਾਗੋ ਨਾਨਕ ਦੇ ਵਾਰਸੋ, ਫਿਰ ਬਲੀ ਕੰਧਾਰੀ ਆ ਗਏ। ਰੋਟੀ ਤੇ ਧਾਵਾ ਬੋਲਦੇ ਇਹ ਵੈਰੀ ਨੇ ਜਮਹੂਰ ਦੇ, ਮਾਨਵਤਾ ਦੇ ਘਾਣ ਦੀ ਕਰਕੇ ਤਿਆਰੀ ਆ ਗਏ। ਜਾਗੋ ਨਾਨਕ ਦੇ ਵਾਰਸੋ, ਫਿਰ ਬਲੀ ਕੰਧਾਰੀ ਆ ਗਏ। ਜੀਵਨ ਦੀ ਮੁੱਢਲੀ ਨਾੜ ਨੂੰ ਜ਼ਾਲਮ ਦਬਾਉਣਾ ਚਾਹੁੰਦੇ ਨੇ, ਘੜ ਘੜ ਕੇ ਨੀਤੀਆਂ ਕਾਲੀਆਂ ਇਹ ਧੌਂਸ ਜਮਾਉਣਾ ਚਾਹੁੰਦੇ ਨੇ। ਲੋਕ ਨੇ ਜਦ ਰੋਕਦੇ, ਲੋਕ ਨੇ ਜਦ ਰੋਕਦੇ, ਇਹ ਫੌਜੀ ਧਾੜਾਂ ਚੋਕਦੇ, ਢਿੱਡਾਂ ਉੱਤੇ ਫਨੀਅਰ ਕਾਲੇ ਡੰਗ ਚਲਾਉਣਾ ਚਾਹੁੰਦੇ ਨੇ। ਜੰਗਲ ਜਲ ਜ਼ਮੀਨ ਸਣੇ ਸਭ ਕੁਝ ਹਥਿਆਉਣਾ ਚਾਹੁੰਦੇ ਨੇ।